ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਐਚ ਐਫ ਬੈਡ ਦਿਖਾਉਣੀ ਹੈ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਇਹ ਜੀ ਪਿੰਡ ਪੰਡੋਰੀ ਆਪਣਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪੈ ਗਿਆ, ਪਿੰਡ ਪੰਡੋਰੀ। ਤੇ ਮੋਬਾਈਲ ਨੰਬਰ ਜੀ ਆਪਣਾ?
ਸਤਾਨਵੇਂ ਸੱਤ ਸੌ ਤਰਾਨਵੇਂ ਨੱਬੇ ਤਿੰਨ ਸੌ ਚੌਂਤੀ ਜੀ।
ਸਤਾਨਵੇਂ ਸੱਤ ਸੌ ਤਰਾਨਵੇਂ ਨੱਬੇ ਨੱਬੇ ਤਿੰਨ ਸੌ ਚੌਂਤੀ।
ਤਿੰਨ ਸੌ ਚੌਂਤੀ ਜੀ।
ਜਿਹੜੇ ਆਪਾਂ ਬੈੜ ਪਕਾਊ ਕਰੀਏ, ਆਪਣੀ ਘਰ ਦੀ ਵੱਛੀ ਹੋਈ ਹੈ ਜੀ?
ਹਾਂ ਜੀ, ਘਰ ਦੀ ਵੱਛੀ ਹੈ।
ਕਿਹੜਾ ਸੂਆ ਸੂਰੀ ਹੈ ਜੀ ਹੁਣੇ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ। ਅੱਜ ਦਿਨ ਕੈਕ ਬਾਕੀ ਪਿਆ ਸੂਣ ਚ ਇਹਦੇ?
ਇਹਦੇ ਛੇ ਸੱਤ ਦਿਨ ਰਹਿੰਦੇ ਜੀ, ਸੱਤ ਕੁ ਦਿਨ।
ਠੀਕ ਹੈ, ਹਫਤਾ ਸੂਣ ਚ ਬਾਕੀ ਰਹਿ ਗਿਆ।
ਹਾਂਜੀ ਹਾਂਜੀ।
ਤੇ ਟੀਕਾ ਵਗੈਰਾ ਵਧੀਆ ਚੰਗਾ ਭਰਾਇਆ?
ਹਾਂਜੀ, ਵਧੀਆ ਜੀ।
ਠੀਕ ਹੈ। ਤੇ ਪਹਿਲੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਲੇ ਇਹਦਾ ਜੀ?
ਪਹਿਲੇ ਸੂਏ ਦੇ ਬਾਈ ਕਿਲੋ ਸੀ ਜੀ।
ਪਹਿਲੇ ਸੂਏ ਵੀਹ ਤੋਂ ਪਾਰ ਚੱਲੀ ਹੈ ਇਹ।
ਹਾਂਜੀ ਹਾਂਜੀ।
ਤੇ ਕੈਕ ਮਹੀਨੇ ਪਹਿਲਾਂ ਦੁੱਧ ਛੱਡੀ ਹੈ, ਵਧੀਆ ਲੰਬਾ ਟਾਈਮ ਦੁੱਧ ਦਿੱਤਾ।
ਹਾਂ, ਦੁੱਧ ਤਾਂ ਥੋੜਾ ਚਿਰ ਹੀ ਪਹਿਲਾਂ ਛੱਡੀ ਹੈ ਜੀ।
ਕਹਿੰਦਾ ਬਸ ਦੋ ਕੁ ਮਹੀਨੇ ਦਾ ਬੱਟਾ ਪਿਆ ਸਾਰਾ ਬਸ।
ਹਾਂ, ਘੱਟ ਹੀ ਛੱਡੀ ਆ, ਇਹ ਤਾਂ ਹੁਣੇ ਛੱਡੀ ਹੈ।
ਠੀਕ ਹੈ। ਤੇ ਰੇਟ ਇਹਦਾ ਕੀ ਰੱਖਿਆ ਜੀ ਅੱਜ?
ਇਹਦੇ ਲੱਖ ਰੁਪਏ ਜੀ।
ਮਾਨਤਾਨ ਹੋ ਜੂ ਮਾੜਾ ਮੋਟਾ?
ਹਾਂਜੀ, ਥੋੜਾ ਮਾਨ।
ਤੇ ਵਧੀਆ ਨਿਆਣਾ ਵਗੈਰਾ ਵਧੀਆ ਪਾਉਂਦੀ ਆ?
ਹਾਂ, ਪੂਰਾ ਵਧੀਆ ਪਾਉਂਦੇ ਆ।
ਠੀਕ ਹੈ। ਅੰਦਾਜ਼ਾ ਜੀ ਐਤਕੀ ਦੁੱਧ ਕਿੰਨਾ ਤੁਹਾਡਾ ਮਨ ਕਹਿੰਦਾ ਵੀ ਕਿੰਨਾ ਪਾ ਦੂਗੀ ਇਹ?
ਬਸ ਚੌਵੀ ਕਿਲੋ ਪਾ ਦੇ ਜੀ।
ਕਹਿੰਦਾ ਬਸ ਚਾਹੇ ਇੱਕੀ ਬਾਈ ਕਿਲੋ ਮੰਨ ਕੇ ਲੈ ਜੇ, ਵੀ ਵੀਹ ਕਿਲੋ ਤੋਂ ਪਾਰ ਵਾਲੀ ਤਾਂ ਵੈੜ ਹੈਗੀ ਆ।
ਹਾਂਜੀ ਹਾਂਜੀ। ਹਾਂ, ਪਾਰ ਆ ਜੀ, ਹਾਂਜੀ।
ਤੋਰ ਦੇ ਬਾਹਰ ਨੂੰ। ਸੋ ਵੀਰੋ ਲੱਖ ਰੁਪਈਆ ਡਿਮਾਂਡ ਆ। ਦੂਜਾ ਸੂਆ ਵੱਛੀ ਸੂ ਰਹੀ ਆ, ਇੱਕ ਹਫਤਾ ਇਹਦਾ ਸੂਣ ਦੇ ਵਿੱਚ ਬਾਕੀ ਪਿਆ। ਕੱਦ ਕਾਠ ਚੰਗਾ, ਸੋਹਣੀ ਵਧੀਆ ਮੂੰਹ ਮੱਥੇ ਲੱਗਦੀ ਆ। ਤੇ ਬਾਕੀ ਲੇਵਾ ਦੇਖ ਸਕਦੇ ਹੋ, ਫਾੜੀ ਵਾਲਾ ਲੇਵਾ, ਸੋਹਣਾ ਫਿਟਿੰਗ ਵਾਲਾ, ਕਿਸੇ ਪਾਸੇ ਹੱਥ ਧਰਾਣੀ ਲਿੱਸੀ ਨਾ ਵੀ ਨਹੀਂ ਵੱਛੀ। ਤੇ ਜਿਹੜੀ ਆਪਾਂ ਦੂਜੇ ਨੰਬਰ ਤੇ ਇਹ ਵੈੜ ਦੇਖੀ ਹੈ ਨਾ, ਇਹ ਕਿਹੜਾ ਸੂਆ ਸੂਰੀ ਆ?
ਇਹ ਵੀ ਦੂਜਾ ਸੂਆ ਜੀ।
ਠੀਕ ਹੈ, ਇਹ ਵੀ ਆਪਣੇ ਕੋਲ ਹੀ ਸੀ ਪਹਿਲੇ ਸੂਏ?
ਹਾਂਜੀ, ਕੋਲੇ ਹੀ ਹੈ ਜੀ।
ਇਹਨੇ ਕਿੰਨਾ ਕੁ ਦੁੱਧ ਪਾਇਆ ਜੀ?
ਇਹ ਵੀ ਬਾਈ ਕਿਲੋ ਪਹਿਲੇ ਸੂਏ ਪਾਇਆ ਜੀ।
ਠੀਕ ਹੈ। ਅੱਜ ਇਹਦੇ ਸੂਣ ਚ ਦਿਨ ਕਿੰਨੇ ਬਾਕੀ ਹੈ ਜੀ?
ਇਹਦੇ ਵੀ ਸੱਤ ਅੱਠ ਕੁ ਦਿਨ ਰਹਿੰਦੇ ਜੀ।
ਠੀਕ ਹੈ, ਇਕੱਠੀਆਂ ਹੀ ਸੂਣਗੀਆਂ ਜਮਾ?
ਹਾਂਜੀ ਹਾਂਜੀ, ਇਕੱਠੇ ਹੀ ਹੋਣ।
ਠੀਕ ਹੈ। ਅੰਦਾਜ਼ਾ ਜੀ ਐਤਕੀ ਪਾ ਦੂ ਤੋਂ ਚੌਵੀ ਪੱਚੀ ਕਿਲੋ ਦੁੱਧ ਵੀ?
ਹਾਂਜੀ, ਚੌਵੀ ਪੱਚੀ ਇਹ ਪਾਊ ਜੀ।
ਇਹਦਾ ਮੁੱਲ ਆਪਾਂ ਕੀ ਰੱਖਿਆ ਜੀ?
ਇਹਦਾ ਹੀ ਪਚਾਨਵੇਂ ਹਜ਼ਾਰ ਆ, ਪਿਓਰ ਆ ਜੀ, ਬੋਦੀ ਵਾਲੀ।
ਮਾੜਾ ਮੋਟਾ ਤੋਰਿਓ ਬਾਹਰ ਨੂੰ ਇਹਨੂੰ ਜੀ। ਸੋ ਵੀਰੋ ਦੂਜੇ ਨੰਬਰ ਜਿਹੜੀ ਵੱਛੀ ਦੇਖੀ ਇਹਨੂੰ ਦੂਜਾ ਸੂਆ ਸੂੰਦੀ ਪਈ ਆ। ਤੇ ਥੱਲੇ ਥਾਂ ਥੂੰ ਦੇਖੋ ਸੋਹਣਾ, ਤੋਰ ਦੇ ਲੰਬੀ ਜੀ, ਕੱਦ ਕਾਠ ਚੰਗਾ, ਪਿਓਰ ਐਚ ਐਫ ਦੀ, ਮੁੱਲ ਪਚਾਨਵੇਂ ਹਜ਼ਾਰ। ਪਹਿਲੇ ਸੂਏ ਇੱਕੀ ਬਾਈ ਕਿਲੋ ਦੁੱਧ ਜਿਹੜੇ ਪਾਇਆ, ਚੰਗੀ ਜੇਕਰ ਆਪਾਂ ਕੇਅਰ ਕਰਾਂਗੇ ਤਾਂ ਚੌਵੀ ਪੱਚੀ ਕਿਲੋ, ਕਹਿੰਦਾ ਆਪਾਂ ਬਾਈ ਤੇਈ ਕਿਲੋ ਦੁੱਧ ਵਾਲੀ ਵੱਛੀ ਹੈਗੀ ਆ। ਹਫਤਾ ਸੂਣ ਚ ਬਾਕੀ ਰਹਿ ਗਿਆ, ਪਚਾਨਵੇਂ ਹਜ਼ਾਰ ਰੁਪਏ ਦੀ ਕੀਮਤ ਆ। ਸੋ ਕੱਦ ਕਾਠ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਤੇ ਫਾੜੀ ਵਾਲਾ ਲੇਵਾ, ਫਿਟਿੰਗ ਵਾਲਾ, ਮਿਲਕ ਵੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੀ ਆ। ਸੋ ਪਿੰਡ ਪੰਡੋਰੀ, ਜ਼ਿਲ੍ਹਾ ਬਰਨਾਲਾ, ਦੋ ਬੈੜਾਂ ਦਿਖਾ ਦਿਓ ਤੇ ਨੰਬਰ ਬੋਲਿਓ ਜੀ ਆਪਣਾ ਦੁਬਾਰੇ।
ਸਤਾਨਵੇਂ ਸੱਤ ਸੌ ਤਰਾਨਵੇਂ ਨੱਬੇ ਤਿੰਨ ਸੌ ਚੌਂਤੀ ਹੈ ਜੀ।
ਜਿਹੜਾ ਮੁੱਲ ਕੀਤਾ ਇਹ ਚ ਮਾਨਤਾਨ ਮਾੜਾ ਮੋਟਾ ਹੋ ਜਾਊਗਾ?
ਹਾਂਜੀ, ਮਾੜਾ ਮੋਟਾ ਹੀ ਹੋਊ ਜੀ।
ਠੀਕ ਹੈ। ਸੋ ਕਿਸੇ ਵੀ ਵੀਰ ਦੇ ਦੋਨੇ ਵੈੜਾਂ 'ਚ ਕੋਈ ਵੈੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।